ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰ ਨੇ ਕਮੈਂਟ ਕੀਤਾ ਸੀ ਵੀ ਪਾਣੀ ਕਿਵੇਂ ਲਾਉਂਦੇ, ਉਹਦੇ ਬਾਰੇ ਜ਼ਰੂਰ ਦੱਸੋ, ਕਿਵੇਂ ਤੁਸੀਂ ਬਿਜਾਈ ਕਰਦੇ ਹੋ। ਸੋ ਇਸ ਸਮੇਂ ਹੁਣ ਮੈਂ ਪਾਣੀ ਲਾ ਗਿਆ ਸੀ ਦੋ ਕਿਆਰੀਆਂ ਨੂੰ ਕੱਲ੍ਹ ਰਾਤ ਨੂੰ, ਤੇ ਹੁਣ ਦੁਬਾਰਾ ਸ਼ੁਰੂ ਹੋ ਰਿਹਾ। ਸੋ ਉਹਦੇ ਬਾਰੇ ਗੱਲ ਕਰਾਂਗੇ ਵੀ ਜਿਹੜਾ ਆਮ ਪਾਣੀ ਲਾਇਆ ਜਾਂਦਾ ਨਾ, ਬਹੁਤ ਘੱਟ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਇਹ ਬਾਜਰਾ ਜੀ, ਇਹਦੇ ਵਿੱਚ ਇੱਕ ਖਾਲੀ ਬਣਾਈ ਗਈ ਆ, ਹਲਕੀ ਜਿਹੀ ਖਾਲੀ ਆ, ਤੇ ਇਹਦੇ ਵਿੱਚ ਪਾਣੀ ਛੱਡਿਆ ਗਿਆ ਤੇ ਅਗਲੀ ਖਾਲੀ ਸੁੱਕੀ ਹੋਊਗੀ, ਇਹਨੂੰ ਮਤਲਬ ਕੋਈ ਪਾਣੀ ਨਹੀਂ ਦਿੱਤਾ ਜਾਊਗਾ। ਇਸ ਤਰ੍ਹਾਂ ਅੱਧੇ ਪਾਣੀ ਦੀ ਬੱਚਤ ਹੁਣੇ ਹੋ ਜਾਣੀ ਆ। ਫਿਰ ਆਹ ਖਾਲੀ ਆ, ਇਹਨੂੰ ਪਾਣੀ ਦਿੱਤਾ ਗਿਆ ਤੇ ਆਹ ਖਾਲੀ ਨੂੰ ਕੋਈ ਛੇੜਛਾੜ ਨਹੀਂ ਕੀਤੀ ਗਈ, ਸੁੱਕੀ ਰਹੂਗੀ। ਹੁਣ ਉਹ ਜਿਹੜੇ ਕੁਦਰਤੀ ਖੇਤੀ ਦੀ ਖਾਸ ਗੱਲ ਦੇਖਣ ਨੂੰ ਮਿਲਦੀ ਹੈ, ਜਿਵੇਂ ਆ ਗੁਆਂਢੀਆਂ ਦੇ ਖੇਤ ਵਿੱਚੋਂ ਅੱਗ ਆ ਗਈ ਸੀ। ਜਦੋਂ ਪੌਦਾ ਹੁਣ 46 ਡਿਗਰੀ ਦੇ ਨੇੜੇ ਤੇੜੇ ਤਾਪਮਾਨ ਹੋਵੇ, ਅੰਤਾਂ ਦੀ ਅੱਗ ਪੈਂਦੀ ਹੋਵੇ, ਫਿਰ ਪੌਦੇ ਨੂੰ ਸੇਕ ਪੂਰਾ ਲੱਗ ਜਾਵੇ, ਜੜ੍ਹਾਂ 'ਚ ਅੱਗ ਘੁੰਮ ਜਾਵੇ, ਤਾਂ ਵੀ ਪੌਦਾ ਹਰਾ ਹੋਵੇ। ਇਹ ਸਭ ਕੁਦਰਤੀ ਖੇਤੀ 'ਚ ਚਮਤਕਾਰ ਹੁੰਦੇ ਨੇ। ਉਹਦੇ ਨਾਲ ਪੌਦਿਆਂ ਦੇ ਵਿੱਚ ਤਾਕਤ ਕਿੰਨੀ ਹੈ, ਮਿੱਟੀ 'ਚ ਮਤਲਬ ਪਾਣੀ ਸਟੋਰ ਕਰਨ ਦੀ। ਦੇਖਣਾ ਦੇਖੋ, ਇਹਨੂੰ ਵੀ ਸੇਕ ਲੱਗਿਆ ਹੋਇਆ, ਇਹਨੂੰ ਵੀ ਸੇਕ ਲੱਗਿਆ ਹੋਇਆ। ਸੋ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਮਿੱਟੀ ਲੰਬੇ ਸਮੇਂ ਤੱਕ ਪਾਣੀ ਸਟੋਰ ਕਰ ਸਕਦੀ ਆ ਤੇ ਘੱਟ ਪਾਣੀ ਨਾਲ ਕਿਵੇਂ ਹੁੰਦਾ ਤੇ ਕਿਵੇਂ ਕੰਮ ਕਰਦੇ ਆ, ਸੋ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਕਿਸਾਨ ਵੀਰੋ, ਜਿਹੜੀ ਵੀ ਖਾਲੀ ਨੂੰ ਪਾਣੀ ਛੱਡਿਆ ਜਾਂਦਾ ਸਾਡੇ ਵੱਲੋਂ, ਉਹਦੀ ਪਹਿਲਾਂ ਗੜਾਈ ਕੀਤੀ ਜਾਣੀ ਆ। ਤੇ ਆਹ ਤਰਫਾਲੀ ਆ, ਇਹ ਖਾਲੀ ਨੂੰ ਮਤਲਬ ਇਸ ਤਰ੍ਹਾਂ ਗੁੱਡੂਗੀ ਤੇ ਇਸ ਤੋਂ ਬਾਅਦ ਪਾਣੀ ਆਊਗਾ। ਤੇ ਆਹ ਫਲ ਹੈ, ਉਹੀ ਜਿਹੜਾ ਆਪਣੇ ਗੰਡਾਸੇ ਵਾਲੇ ਟੂਲ ਨੇ, ਇਹਦੇ ਨਾਲ ਕੱਸੇ ਜਾਂਦੇ ਨੇ, ਬੜੇ ਛੋਟੇ ਸਾਰੇ ਗੰਡਾਸੇ ਜੋ ਵੀ ਟੂਲ ਨੇ ਬਹੁਤ ਜ਼ਿਆਦਾ ਕੱਸੇ ਜਾਂਦੇ ਅਲੱਗ-ਅਲੱਗ ਕੰਮਾਂ ਲਈ। ਸੋ ਇਹਦੀ ਸਫਾਈ ਕਰ ਦੇਣੀ ਆ ਤਾਂ ਕਿ ਪਾਣੀ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਆਪਣੇ ਕੋਲ ਕਿਹੜਾ ਬੇਹਿਸਾਬਾ ਪਾਣੀ ਆ ਵੀ ਉਹ ਹਿਸਾਬ ਨਾਲ ਆਪਾਂ ਜ਼ਿਆਦਾ ਵਰਤੋਂ ਕਰੀਏ। ਪਾਣੀ ਨੂੰ ਉਨਾ ਹੀ ਵਰਤਦੇ ਹਾਂ ਜਿੰਨੇ ਪਾਣੀ ਦਾ ਸਾਡਾ ਵਧੀਆ ਸਰ ਜਾਵੇ। ਸੋ ਇਸ ਤੋਂ ਬਾਅਦ ਆਪਾਂ ਜਦੋਂ ਇਹ ਸਾਫ਼ ਹੋ ਜਾਣਾ, ਹੁਣ ਆਪਣੀ ਦੂਜੀ ਕਿਆਰੀ ਸਾਫ਼ ਕੀਤੀ ਆ, ਉਹਦੇ ਵਿੱਚ ਆਉਂਦੇ ਆ। ਤੇ ਜਦੋਂ ਆਪਾਂ ਨੇ ਕਿਸਾਨ ਵੀਰੋ ਦੀ ਖਾਲੀ ਦੀ ਸਫਾਈ ਕਰ ਦੇਣੀ ਆ, ਗੜਾਈ ਕਰ ਦੇਣੀ ਆ, ਤਾਂ ਖੱਬਲ ਇਕੱਠਾ ਕਰ ਦੇਣਾ ਇਸ ਤਰ੍ਹਾਂ ਆਪਾਂ। ਹਾਂਜੀ ਕਿਸਾਨ ਵੀਰੋ, ਆਪਾਂ ਆਹ ਜਿਹੜਾ ਘਾਹ ਹੈ, ਆਪਾਂ ਹੁਣ ਗੜਾਈ ਕੀਤੀ ਸੀਗੀ ਕੁਝ ਸਮਾਂ ਪਹਿਲਾਂ, ਉਹਨੂੰ ਆਪਾਂ ਇਸ ਤਰ੍ਹਾਂ ਰੋਲ ਕੇ ਬਾਹਰ ਕਰ ਲਾਂਗੇ।
ਤੇ ਜਿਹੜੀ ਇਹ ਖਾਲੀ ਹੈ, ਕਿਉਂਕਿ ਜਦੋਂ ਸਾਈਡਾਂ ਤੋਂ ਵੱਢੀ ਜਾਂਦੀ ਆ ਤਾਂ ਇਹਦਾ ਲੈਵਲ ਉੱਚਾ ਨੀਵਾਂ ਵੀ ਹੋ ਸਕਦਾ। ਸੋ ਕਈ ਵਾਰੀ ਆਪਾਂ ਨੂੰ ਲੱਗਦਾ ਵੀ ਆਹ ਜਗ੍ਹਾ ਉੱਚੀ ਆ, ਨੀਵੀਂ ਆ, ਫਿਰ ਆਪਾਂ ਨਾਲ ਦੀ ਨਾਲ ਪੱਧਰ ਵੀ ਕਰ ਲੈਂਦੇ ਹਾਂ, ਕਿਉਂਕਿ ਕਈ ਵਾਰੀ ਚੂਹੇ ਜਾਂ ਇਸ ਤਰ੍ਹਾਂ ਉਹਨੂੰ ਉੱਚਾ ਨੀਵਾਂ ਕਰਦੇ। ਫਿਰ ਜਿੱਥੇ ਜ਼ਰੂਰਤ ਆ ਘਾਹ ਦੀ, ਉੱਥੇ ਐਂ ਸਾਈਡ 'ਤੇ ਕੱਢ ਕੇ ਇਹਨੂੰ ਆਪਾਂ ਨਦੀਨ ਕੰਟਰੋਲ ਪਹਿਲਾਂ ਕਰ ਲਿਆ ਪਾਣੀ ਲੱਗਣ ਤੋਂ। ਆਹ ਆਪਣਾ ਮਿੰਟਾਂ ਸਕਿੰਟਾਂ 'ਚ ਹੀ ਹੋ ਜਾਂਦਾ, ਕਿਉਂਕਿ ਸਾਰੇ ਟੂਲ ਆਪਣੇ ਕੁਦਰਤੀ ਖੇਤੀ ਦੇ ਆਪ ਡਿਜ਼ਾਈਨ ਕੀਤੇ ਹੋਏ ਨੇ। ਸੋ ਆਹ ਦੇਖੋ, ਹੁਣ ਆਪਾਂ ਨੇ ਆਹ ਉਸੇ ਜਗ੍ਹਾ ਤੋਂ ਜਿੱਥੇ ਥੋੜ੍ਹੀ ਜਿਹੀ ਜਗ੍ਹਾ ਉੱਚੀ ਆ ਜਾਂ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਜਗ੍ਹਾ ਉੱਚੀ ਆ, ਪਾਣੀ ਨੂੰ ਦਿੱਕਤ ਆਊ। ਸੋ ਇਸ ਤਰ੍ਹਾਂ ਆਪਾਂ ਆਹ ਜਗ੍ਹਾ ਉੱਚੀ ਆ, ਉਹ ਨੀਵੀਂ ਆ, ਤਾਂ ਕਿ ਖਾਲੀ ਦੇ ਵਿੱਚ, ਕਿਉਂਕਿ ਆਪਾਂ ਇਹਦੇ ਪਾਣੀ ਹੁਣੇ ਲਾ ਰਹੇ ਹਾਂ, ਸਾਰਾ ਸਾਲ ਤਾਂ ਇਹਨੂੰ ਜ਼ਰੂਰਤ ਨਹੀਂ ਪੈਂਦੀ ਪਾਣੀ ਦੀ, ਆਹ ਮਹੀਨੇ 'ਚ ਅੱਗ ਪੈਂਦੀ ਆ। ਸੋ ਇਹਦਾ ਲੈਵਲ ਵੀ ਮੈਨੂੰ ਹੁਣੇ ਦੇਖਣਾ ਪੈਂਦਾ, ਕਈ ਵਾਰੀ ਚੂਹੇ ਕਿਤੇ ਢੇਰ ਲਾਤਾ ਕਦੇ। ਹੁਣ ਆਹ ਜਗ੍ਹਾ ਉੱਚੀ ਸੀਗੀ, ਮੂਹਰੇ ਜਿੱਧਰੋਂ ਪਾਣੀ ਆਉਣਾ ਉਹ ਨੀਵੀਂ ਆ। ਇਸ ਤਰ੍ਹਾਂ ਆਪਾਂ ਇਹਦਾ ਲੈਵਲ ਕਰ ਲਾਂਗੇ ਤੇ ਅੱਧੇ ਪਾਣੀ ਨਾਲ ਆਪਾਂ ਦੁੱਗਣਾ ਟਾਈਮ ਗਿੱਲ ਰੱਖਾਂਗੇ। ਉਹਦਾ ਕੀ ਤਰੀਕਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਸੈੱਟ ਜਿਹਾ ਕਰ ਲਈਏ, ਫੇਰ ਜਿਹੜਾ ਹੁਣ ਇਸ ਤੋਂ ਬਾਅਦ ਇਹਨੂੰ ਪਾਣੀ ਲੱਗਣਾ ਹੈ, ਵੀ ਦੁੱਗਣਾ ਟਾਈਮ ਗਿੱਲ ਕਿਵੇਂ ਰਹਿਣੀ ਆ, ਉਹਦੇ ਬਾਰੇ ਗੱਲ ਕਰਾਂਗੇ। ਆਹ ਲਓ, ਹੁਣ ਤਕਰੀਬਨ ਲੈਵਲ ਦੇ 'ਚ ਬਣ ਗਿਆ। ਤੇ ਇਸ ਤੋਂ ਬਾਅਦ ਇਹ ਆਪਣਾ ਠੀਕ ਹੋ ਗਿਆ। ਹੁਣ ਜਿਹੜਾ ਪਾਣੀ ਆ ਉਹ ਆ ਚੁੱਕਿਆ, ਕਿਉਂਕਿ ਆਪਣੇ ਕੋਲ ਪਹਿਲਾਂ ਵੱਧ ਪਾਣੀ ਸੀਗਾ, ਹੁਣ ਫਿਰ ਆਪਾਂ ਨੇ ਘੱਟ ਕਰਤਾ। ਹੁਣ ਛੋਟੀ ਮੋਟਰ ਹੈ, ਪਾਣੀ ਬਹੁਤ ਘੱਟ ਆ, ਪਰ ਇੰਨੇ ਪਾਣੀ ਜਿੱਕਣ ਆਪਣੇ ਬਜ਼ੁਰਗਾਂ ਨੇ ਖੂਹ ਦੇ ਪਾਣੀ ਨਾਲ ਖੇਤੀ ਕੀਤੀ ਆ, ਇਹ ਉਦੋਂ ਵੀ ਘੱਟ ਪਾਣੀ ਆ। ਇਸ ਤਰ੍ਹਾਂ ਹੁਣ ਇਹ ਪਾਣੀ ਤੇ ਚੱਲ ਪਊਗਾ। ਇਹ 1.5 ਦੀ ਮੋਟਰ ਦਾ ਪਾਣੀ ਆ ਜੀ, 1.75 ਕਿੱਲਿਆਂ 'ਚ ਆਪਾਂ ਨੇ ਪਹਿਲਾਂ 3 ਦੀ ਸੀਗੀ, ਫਿਰ ਉਹ ਬਦਲ ਕੇ ਆਪਾਂ ਨੇ ਇਹ ਛੋਟੀ ਕਰਤੀ। ਹੁਣ ਆਹ ਜਦੋਂ ਇਸ ਕਿਆਰੀ ਨੂੰ ਪਾਣੀ ਲੱਗ ਜੂਗਾ, ਉਸ ਤੋਂ ਬਾਅਦ ਇਹ ਬੱਤ ਵੀ ਛੇਤੀ ਆ ਜੂ, ਕਿਉਂਕਿ ਖੇਤ ਪਾਣੀ ਬਹੁਤ ਸਪੀਡ ਤੇ ਖਾਂਦਾ। ਸੋ ਇਸ ਦੀ ਦੂਜੇ ਤਿੰਨ ਫਾਲਿਆਂ ਵਾਲੀ ਫਾਲੀ ਹੁੰਦੀ ਹੈ ਜਿਹੜੀ ਤਰਫਾਲੀ, ਉਹਦੇ ਨਾਲ ਇਹਦੀ ਗਡਾਈ ਕਰ ਦਿੱਤੀ ਜਾਊ। ਗਡਾਈ ਇਹਦੀ ਡਬਲ ਕੀਤੀ ਹੋਊ, ਇੱਕ ਵਾਰੀ ਗੁੱਡ ਦਾਂਗੇ, ਫੇਰ ਦੁਬਾਰਾ ਗੁੱਡ ਦਾਂਗੇ ਉਸੇ ਸਮੇਂ, ਤੇ ਜਿਹੜੀ ਗਿੱਲ ਆ ਉਹ ਲੰਬੇ ਸਮੇਂ ਲਈ ਟਿਕ ਜੂਗੀ। ਤੇ ਇਸੇ ਖਾਲੀ 'ਚ ਪਾਣੀ ਲਾਇਆ ਜਾਣਾ, ਦੂਜੀ 'ਚ ਨਹੀਂ ਲਾਇਆ ਜਾਣਾ। ਜਿਵੇਂ ਹੁਣ ਤੁਸੀਂ ਇਹ ਦੇਖੋ ਵੀ ਦੂਜੀ ਖਾਲੀ ਆ, ਇਹਦੇ ਵਿੱਚ ਪਾਣੀ ਦੀ ਵਰਤੋਂ ਨਹੀਂ ਕੀਤੀ ਗਈ। ਅੰਤਾਂ ਦੀ ਗਰਮੀ ਹੈ, ਪਾਣੀ ਬਹੁਤ ਦੇਰ ਬਾਅਦ ਲਾ ਰਿਹਾ। ਦੇਖੋ, ਇਹ ਸੁੱਕੀ ਪਈ ਆ।
ਪਰ ਜਦੋਂ ਬਾਰਿਸ਼ਾਂ ਹੋਣੀਆਂ ਤਾਂ ਇਹ ਸੁੱਕੀ ਨੂੰ ਵੀ ਬਹੁਤ ਲਾਭ ਦਿੰਦੇ ਨੇ। ਪਾਣੀ ਇੰਨਾ ਸਟੋਰ ਕਰਨਾ, ਜਿਵੇਂ ਪਿਆਸੀ ਧਰਤੀ ਨੂੰ ਪਾਣੀ ਮਿਲਦਾ, ਉਸ ਤਰ੍ਹਾਂ ਦਾ ਸਿਸਟਮ ਹੋ ਜੂ। ਤੇ ਇਹ ਜਿਹੜਾ ਪਸ਼ੂ ਚਾਰਾ, ਇਹ ਘੱਟ ਪਾਣੀ ਲਾ ਕੇ ਵੀ ਆਪਾਂ ਇਹ ਤੋਂ ਵੱਧ ਉਤਪਾਦਨ ਲੈ ਸਕਦੇ ਹਾਂ। ਤੇ ਨਦੀਨਾਂ ਦੀ ਸਮੱਸਿਆ ਜੋ ਇਹਦੇ ਵਿੱਚ ਹੁੰਦੀ ਹੈ, ਜਦ ਇਹਨੂੰ ਪਾਣੀ ਨਹੀਂ ਲੱਗਣਾ ਤਾਂ ਨਦੀਨ ਵੀ ਹੌਲੀ ਹੌਲੀ ਖੇਤ ਚੋਂ ਖਤਮ ਹੋ ਜਾਊਗਾ। ਤੇ ਨਦੀਨ ਕੋਈ ਦੁਸ਼ਮਣ ਨਹੀਂ ਹੈਗਾ, ਉਹ ਮਿੱਟੀ ਨੂੰ ਢੱਕ ਹੀ ਰੱਖਦਾ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਘੱਟ ਪਾਣੀ ਨਾਲ ਦੁੱਗਣੀ ਸਿੰਚਾਈ ਕਰ ਲੈਂਦੇ ਤੇ ਦੁੱਗਣੇ ਸਮੇਂ ਤੱਕ ਥੋੜ੍ਹਾ ਪਾਣੀ ਵਰਤ ਕੇ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਅਲੱਗ-ਅਲੱਗ ਤਰੀਕੇ ਵਰਤੇ ਜਾ ਰਹੇ ਨੇ। ਤੇ ਜਿਹੜਾ ਚਾਰਾ ਹੈ, ਤੁਸੀਂ ਜਿਹੜੇ ਵੱਢ ਕੇ ਚੈੱਕ ਕਰਦੇ ਆ ਵੀ ਆਪਾਂ ਕਟਿੰਗ ਕਰੇ ਦਾ, ਉਹਦਾ ਕੀ ਫਰਕ ਹੈ। ਹੁਣ ਇਹਦਾ ਰੰਗ ਰੂਪ ਦੇਖੋ ਕਿਹੋ ਜਿਹਾ। ਇਹਨੂੰ ਆਪਾਂ ਨੇ ਵੱਢ ਲਿਆ ਸੀਗਾ, ਇਹਦਾ ਰੰਗ ਕਾਲਾ। ਇਹਦਾ ਮਤਲਬ ਜਿੰਨੀਆਂ ਬਾਦਰੀਆਂ ਦੀਆਂ ਚੀਜ਼ਾਂ ਦੀ ਕਟਾਈ ਵੱਧ ਹੁੰਦੀ ਆ, ਉਨਾ ਹੀ ਉਹਦਾ ਰੰਗ ਰੂਪ ਹਰਾ ਹੁੰਦਾ। ਸੋ ਉਸ ਤਰ੍ਹਾਂ ਇਹ ਵਧ ਰਹੇ ਨੇ, ਸੋਕਾ ਝੱਲ ਰਹੇ ਨੇ। ਅੱਧੇ ਪਾਣੀ ਨਾਲ ਦੁੱਗਣੀ ਸਿੰਚਾਈ ਵੀ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਆਪਾਂ ਗੜਾਈ ਵੀ ਕਰੀ ਜਾਂਦੇ। ਕਿਹੜਾ ਜੇ ਤਾਂ ਬੇਹਿਸਾਬਾ ਪਾਣੀ ਆ, ਫਿਰ ਤਾਂ ਗੜਾਈ ਨਾਲ ਦੀ ਨਾਲ ਕਰਨੀ ਔਖੀ ਆ। ਉਧਰ ਨੱਕੇ ਛੱਡੀ ਜਾਣੇ ਆ, ਇੱਧਰ ਗੜਾਈ ਕਰੀ ਜਾਣੀ ਆ, ਸਾਫ਼ ਕਰੀ ਜਾਣਾ, ਪਾਣੀ ਅੱਗੇ ਆਈ ਜਾਣਾ। ਤੇ ਕੱਲ੍ਹ ਨੂੰ ਸਾਰੇ 'ਚ ਦੁਬਾਰਾ ਤਰਫਾਲੀ ਫੇਰ ਕੇ ਲੰਬੇ ਸਮੇਂ ਲਈ ਗਿੱਲ ਟਿਕ ਜੂਗੀ। ਫਿਰ ਜਦੋਂ ਪੌਦੇ ਪਾਣੀ ਮੰਗਣਗੇ, ਉਦੋਂ ਹੀ ਦਿੱਤਾ ਜਾਊ। ਇਹ ਨਹੀਂ ਹੈਗਾ ਵੀ ਤੀਏ ਦਿਨ ਫੇਰ ਮੋਟਰ ਚੱਲ ਪਈ, ਚੌਥੇ ਦਿਨ ਚੱਲ ਪਈ ਜਾਂ ਰੋਜ਼ ਚੱਲੇਗੀ। ਇਹਨਾਂ ਜਿਹੜੇ ਪਸ਼ੂ ਚਾਰੇ ਨੇ, ਕੁਦਰਤੀ ਖੇਤੀ ਵਿੱਚ ਘੱਟ ਤੋਂ ਘੱਟ ਪਾਣੀ ਨਾਲ ਹੋ ਸਕਦੇ ਨੇ, ਪਰ ਆਪਾਂ ਨੂੰ ਕੁਦਰਤੀ ਖੇਤੀ 'ਚ ਇਹ ਆਦਤ ਜ਼ਰੂਰ ਅਪਣਾਉਣੀ ਚਾਹੀਦੀ ਵੀ ਅਸੀਂ ਘੱਟ ਪਾਣੀ ਨਾਲ ਵੱਧ ਫਸਲ ਕਿਵੇਂ ਲੈ ਸਕਦੇ ਹਾਂ ਤੇ ਲੰਬੇ ਸਮੇਂ ਤੱਕ ਗਿੱਲ ਟਿਕੀ ਰਹੇ, ਤਾਂ ਕਿ ਅਸੀਂ ਪਾਣੀ ਨੂੰ ਬਚਾ ਸਕੀਏ, ਤਾਂ ਕਿ ਅਸੀਂ ਗੁਰਬਾਣੀ ਦੇ ਉਸ ਵੱਡੇ ਸਿਧਾਂਤ ਦਾ ਜਿਹੜਾ ਬਹੁਤ ਹੀ ਸਾਡੇ ਲਈ ਸਤਿਕਾਰ ਕਰਨਾ ਜ਼ਰੂਰੀ ਸੀਗਾ, ਪਵਨ ਗੁਰੂ ਦਾ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਪਾਣੀ ਨੂੰ ਬਚਾਵਾਂਗੇ ਤਾਂ ਹੀ ਅਸੀਂ ਇਹ ਸ਼ਬਦ ਨੂੰ ਪੜ੍ਹ ਸਕਾਂਗੇ। ਸੋ ਘੱਟ ਪਾਣੀ ਨਾਲ ਕੁਦਰਤੀ ਖੇਤੀ 'ਚ ਫਸਲਾਂ ਉਗਾਈਆਂ ਜਾ ਸਕਦੀਆਂ ਨੇ ਤੇ ਵੱਧ ਝਾੜ ਲਿਆ ਜਾ ਸਕਦਾ। ਤੇ ਜਦੋਂ ਪਾਣੀ ਦੀ ਵਰਤੋਂ ਘੱਟ ਹੁੰਦੀ ਆ ਤਾਂ ਪੌਦੇ ਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ, ਕੋਈ ਪੌਦਾ ਬਹੁਤ ਜ਼ਿਆਦਾ ਸਖਤ ਹੋ ਜਾਂਦਾ ਹੈ। ਜਿੰਨਾ ਪੌਦਾ ਸਖਤ ਹੋਊਗਾ, ਉਨਾ ਉਹ ਮਜ਼ਬੂਤ ਹੋਊਗਾ ਤੇ ਉਹਨੂੰ ਕੀੜਾ ਜਾਂ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਨਹੀਂ ਆਉਣਗੀਆਂ। ਸੋ ਇਸ ਤਰ੍ਹਾਂ ਆਪਾਂ ਪਾਣੀ ਅਲੱਗ-ਅਲੱਗ ਤਰੀਕੇ ਨੇ, ਇਕੱਲਾ ਇਹੀ ਤਰੀਕਾ ਨਹੀਂ, ਬਹੁਤ ਸਾਰੇ ਤਰੀਕੇ ਨੇ ਜਿਹਦੇ ਨਾਲ ਆਪਾਂ ਬੱਚਤ ਕਰਦੇ ਹਾਂ। ਸੋ ਜਦੋਂ ਹੋਰ ਤਰੀਕੇ ਨਾਲ ਲਾਵਾਂਗੇ ਤਾਂ ਉਹਦੀ ਵੀਡੀਓ ਸਾਂਝੀ ਕਰ ਦਾਂਗੇ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।